ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਤੇ ਅੱਜ ਤੁਹਾਨੂੰ ਦੱਸਦੇ ਹਾਂ ਕਿ ਥੋੜ੍ਹੀ ਜਿਹੀ ਮਲਾਈ ਤੋਂ ਅਸੀਂ ਮੱਖਣ, ਜ਼ਿਆਦਾ ਮੱਖਣ ਕਿੱਦਾਂ ਕੱਢ ਸਕਦੇ ਹਾਂ। ਤੇ ਇਹ ਮਲਾਈ ਜਿਹੜੀ ਹੈ ਸਾਡੀ ਜ਼ਿਆਦਾ ਪੁਰਾਣੀ ਨਹੀਂ ਹੈਗੀ, 3 ਜਾਂ 4 ਦਿਨ ਦੀ ਮਲਾਈ ਹੋਵੇਗੀ, ਜ਼ਿਆਦਾ ਮਲਾਈ ਪੁਰਾਣੀ ਜਿਹੜੀ ਉਹ ਨਹੀਂ ਹੈਗੀ। ਤੇ ਇਸ ਨੂੰ ਅਸੀਂ ਰਾਤ ਨੂੰ ਖੱਟਾ ਲਾ ਕੇ ਤੇ ਰੱਖ ਲੈਣਾ ਆ। ਤੇ ਖੱਟਾ ਲਾਉਣ ਤੋਂ ਬਾਅਦ ਬਾਹਰ ਹੀ ਆਪਾਂ ਰਹਿਣ ਦੇਣੀ ਆ। ਤੇ ਇਹਦੇ ਵਿੱਚ ਦਹੀਂ ਦਾ ਜਾਂ ਲੱਸੀ ਤੁਸੀਂ ਖੱਟਾ ਲਾ ਸਕਦੇ ਜੇ। ਤੇ ਫਿਰ ਅਸੀਂ ਇਸ ਨੂੰ ਪਾ ਦਾਂਗੇ ਜੀ ਮਧਾਣੀ ਦੇ ਵਿੱਚ ਤੇ ਥੋੜ੍ਹਾ ਜਿਹਾ ਠੰਡਾ ਪਾਣੀ ਪਾ ਦੇਣਾ ਹੈ। ਤੇ ਫਿਰ ਆਪਾਂ ਮਧਾਣੀ ਜਿਹੜੀ ਉਹ ਚਲਾ ਦੇਣੀ ਆ। ਤੇ ਇਹਦੇ ਵਿੱਚ ਫਿਰ ਆਪਾਂ ਬਰਫ਼ ਪਾਵਾਂਗੇ ਤੇ ਜਿਹਦੇ ਨਾਲ ਮੱਖਣ ਜਿਹੜਾ ਉਹ ਇਕੱਠਾ ਹੋ ਜਾਵੇਗਾ। ਤੇ ਦੂਸਰਾ ਅਸੀਂ ਤੁਹਾਨੂੰ ਦੱਸ ਦਈਏ ਕਿ ਇਹ ਵਾਲੀ ਮਧਾਣੀ ਜਿਹੜੀ ਹੈ ਲੈਣੀ ਸਹੀ ਹੈ ਜਾਂ ਗਲਤ ਹੈ। ਇਹ ਵਾਲੀ ਮਧਾਣੀ ਜਿਹੜੀ ਹੈ, ਇੱਕ ਤਾਂ ਫਾਇਦਾ ਹੈਗਾ ਆ ਕਿ ਇਲੈਕਟ੍ਰਿਕ ਜਿਹੜੀਆਂ ਮਧਾਣੀਆਂ ਉਹ ਕੰਮ ਬਹੁਤ ਜਲਦੀ ਕਰਦੀਆਂ ਨੇ। ਤੇ ਪਲੱਸ ਇਹਦੇ ਨਾਲ ਜਿਹੜੀ ਲੱਸੀ ਆ ਉਹਦੇ ਵਿੱਚ ਛਿੱਡੀ ਬਹੁਤ ਘੱਟ ਹੁੰਦੀ ਹੈ। ਤੇ ਜਿਹੜੀ ਆਪਾਂ ਹੱਥ ਨਾਲ ਦੁੱਧ ਰਿੜਕਦੇ ਹਾਂ ਉਹਦੇ ਨਾਲ ਇੱਕ ਟਾਈਮ ਵੀ ਵੱਧ ਲੱਗਦਾ ਆ ਤੇ ਦੂਸਰਾ ਜਿਹੜੀ ਛਿੱਡੀ ਉਹ ਵੀ ਜ਼ਿਆਦਾ ਨਿਕਲਦੀ ਆ ਮੱਖਣ ਦੇ ਵਿੱਚੋਂ ਵੀ ਤੇ ਲੱਸੀ ਦੇ ਵਿੱਚ ਵੀ ਪਲੱਸ ਰਹਿ ਜਾਂਦੀ ਹੈ। ਤੇ ਇਹਦੇ ਨਾਲ ਜਿਹੜੀ ਆ ਮਤਲਬ ਕਿ ਵਧੀਆ ਆ, ਫਾਇਦਾ ਹੀ ਆ, ਕਿਉਂਕਿ ਟਾਈਮ ਦੀ ਬਹੁਤ ਸੇਵਿੰਗ ਹੋ ਜਾਂਦੀ ਹੈ। ਤੇ ਪਲੱਸ ਜਿਹੜੀ ਆ ਮਤਲਬ ਕਿ ਮੱਖਣ ਜਿਹੜਾ ਆਪਾਂ ਜ਼ਿਆਦਾ ਕਿੱਦਾਂ ਕੱਢਣਾ ਕਿ ਜਦੋਂ ਵੀ ਆਪਾਂ ਦੁੱਧ ਗਰਮ ਧਰਨਾ ਆ ਤੇ ਉਹ ਤੋਂ ਗਰਮ ਹੋਣ ਤੋਂ ਬਾਅਦ ਠੰਡਾ ਹੋ ਕੇ ਫਰਿੱਜ 'ਚ ਓਵਰਨਾਈਟ ਜ਼ਰੂਰ ਰੱਖਣਾ ਆ, ਕਿ ਇਹਦੇ ਨਾਲ ਜਿਹੜੀ ਆ ਮਲਾਈ ਜਿਹੜੀ ਆ ਬਹੁਤ ਵਧੀਆ ਜਿਹੜੀ ਆ ਉਹ ਮਤਲਬ ਕਿ ਉਹਦੇ ਦੁੱਧ ਉੱਪਰ ਆ ਜਾਂਦੀ ਹੈ। ਪਲੱਸ ਇਹ ਵੀ ਡਿਪੈਂਡ ਕਰਦਾ ਕਿ ਦੁੱਧ ਕਿੰਨੀ ਕੁਆਲਿਟੀ ਦੁੱਧ ਦੀ ਵਧੀਆ ਆ, ਕਿੰਨੀ ਮਤਲਬ ਕਿ ਦੁੱਧ ਸੰਘਣਾ ਆ, ਤੇ ਉਹਦੇ ਨਾਲ ਹੀ ਜਿਹੜੀ ਆ ਮੱਖਣ ਜਿਹੜਾ ਉਹ ਜ਼ਿਆਦਾ ਨਿਕਲਦਾ ਆ। ਤੇ ਮਤਲਬ ਕਿ ਜੇ ਤਾਂ ਜਿਹੜੀ ਆ ਕਈ ਵਾਰੀ ਦੁੱਧ ਬਹੁਤ ਪਤਲਾ ਹੁੰਦਾ ਆ, ਬਟ ਫਿਰ ਵੀ ਫਰਿੱਜ ਦੇ ਉੱਪਰ ਜਿਹੜੀ ਮਲਾਈ ਜਿਹੜੀ ਉਹ ਸੰਘਣੀ ਆ ਜਾਂਦੀ ਆ। ਤੇ ਆਪਾਂ ਮਲਾਈ ਨੂੰ ਜ਼ਿਆਦਾ ਜਿਹੜਾ ਉਹ ਪਹਿਲਾਂ ਜਿਹੜੀ ਆ ਛੇੜਨਾ ਨਹੀਂ, ਓਵਰਨਾਈਟ ਜ਼ਰੂਰ ਫਰਿੱਜ ਦੇ ਵਿੱਚ ਰੱਖਣਾ ਆ ਮਲਾਈ ਨੂੰ। ਤੇ ਫਿਰ ਆਪਾਂ ਜਿਹੜੀ ਆ ਦੁੱਧ ਕੱਢ ਕੇ ਤੇ ਮਲਾਈ ਆਪਣੀ ਜਿਹੜੀ ਆ ਉਹ ਇਕੱਠੀ ਕਰਕੇ 3 ਜਾਂ 4 ਦਿਨ ਦੀ ਰੱਖ ਲੈਣੀ ਆ। ਮਲਾਈ ਜ਼ਿਆਦਾ ਜਿਹੜੀ ਆਪਾਂ ਮਤਲਬ ਕਿ ਜ਼ਿਆਦਾ ਬੇਹੀ ਜਿਹੜੀ ਆ ਉਹ ਨਹੀਂ ਰੱਖਣੀ। ਤੇ ਪਲੱਸ ਜਿਹੜੇ ਆ ਖੱਟਾ ਲਾ ਕੇ ਜਿਹੜੀ ਆ ਮਲਾਈ ਜਿਹੜੀ ਆ ਆਪਾਂ ਰਿੜਕਦੇ ਆ, ਇਹ ਬਹੁਤ ਹੀ ਵਧੀਆ ਸਿਹਤ ਵਾਸਤੇ। ਪੁਰਾਣੇ ਟਾਈਮ ਵਿੱਚ ਜਿਹੜੀ ਆ ਉਹ ਜ਼ਿਆਦਾ ਮਤਲਬ ਕਿ ਖੱਟਾ ਲਾ ਕੇ ਹੀ ਦੁੱਧ ਨੂੰ ਰਿੜਕਦੇ ਸੀ ਇਸ ਤਰੀਕੇ ਨਾਲ। ਤੇ ਮਤਲਬ ਕਿ ਉਹ ਹੁਣ ਜ਼ਿਆਦਾਤਰ ਲੋਕ ਜਿਹੜੇ ਆ ਉਹ ਨਹੀਂ, ਦੁੱਧ ਨੂੰ ਖੱਟਾ ਨਹੀਂ ਲਾਉਂਦੇ, ਇਸ ਤਰੀਕੇ ਨਾਲ ਹੀ ਮੱਖਣ ਜਿਹੜਾ ਉਹ ਕੱਢ ਲੈਂਦੇ ਨੇ। ਬਟ ਉਹ ਜਿਹੜਾ ਮੱਖਣ ਆ ਉਹ ਇੰਨਾ ਜ਼ਿਆਦਾ ਸਿਹਤ ਵਾਸਤੇ ਵਧੀਆ ਨਹੀਂ ਹੁੰਦਾ ਜਿੰਨਾ ਕਿ ਇਹ ਵਧੀਆ ਆ। ਪਲੱਸ ਆਪਾਂ ਮੱਖਣ ਨੂੰ ਬਰਫ਼ ਪਾ ਕੇ ਜਿਹੜਾ ਪਾਣੀ ਜਿਹੜਾ ਠੰਡੇ ਪਾਣੀ ਨਾਲ ਧੋ ਲੈਣਾ ਆ, ਤਾਂ ਕਿ ਕੋਈ ਵੀ ਸਮੈਲ ਵਗੈਰਾ ਜਿਹੜੀ ਉਹ ਨਾ ਰਹੇ। 3-4 ਦਿਨ ਜਾਂ ਹਫ਼ਤਾ ਇੱਕ ਮੱਖਣ ਜਿਹੜਾ ਫਰਿੱਜ ਵਿੱਚ ਪਿਆ ਵੀ ਰਹੇ ਤਾਂ ਬਿਲਕੁਲ ਵੀ ਸਮੈਲ ਜਿਹੜੀ ਆ ਆਉਂਦੀ ਨਹੀਂ ਹੈ ਮੱਖਣ ਦੇ ਵਿੱਚੋਂ।
ਤੇ ਬਟ ਇਹ ਮੱਖਣ ਤੇ ਮੈਂ ਜਿਹੜਾ ਆ ਥੋੜ੍ਹਾ ਹੀ ਰੱਖੂੰਗੀ ਖਾਣ ਵਾਸਤੇ, ਬਾਕੀ ਜਿਹੜਾ ਆਪਾਂ ਗਰਮ ਕਰਕੇ ਇਹਦਾ ਘਿਓ ਕੱਢ ਲਵਾਂਗੇ। ਤੇ ਪਲੱਸ ਜਿਹੜੀ ਇਹਦੇ ਵਿੱਚੋਂ ਜਿਹੜੀ ਲੱਸੀ ਜਿਹੜੀ ਬਚੇਗੀ, ਉਹ ਆਪਾਂ ਲੱਸੀ ਨੂੰ ਇੱਕ ਬਹੁਤ ਹੀ ਵਧੀਆ ਜਿਹੜੀ ਆ ਤਰੀਕੇ ਨਾਲ, ਦੇਖੋ ਮੱਖਣ ਬਹੁਤ ਹੀ ਇੱਕ ਤੇ ਵਧੀਆ ਕਲੀਅਰ ਜਿਹਾ ਧੋਣ ਨਾਲ ਹੋ ਜਾਂਦਾ, ਸਮੈਲ ਵਗੈਰਾ ਵੀ ਨਹੀਂ ਆਉਂਦੀ। ਪਲੱਸ ਜਿਹੜਾ ਇਹ 2 ਕਿਲੋ ਦੇ ਆਸ-ਪਾਸ ਜਿਹੜਾ ਮੱਖਣ ਜਿਹੜਾ ਹੋਣਾ ਆ, ਬਟ ਮਲਾਈ ਇੰਨੀ ਬਹੁਤ ਜ਼ਿਆਦਾ ਨਹੀਂ ਸੀ, ਬਟ ਉਹੀ ਕਿ ਕੁਆਲਿਟੀ ਦੁੱਧ ਦੀ ਕਿੰਨੀ ਵਧੀਆ ਆ, ਉਹ 'ਤੇ ਡਿਪੈਂਡ ਕਰਦਾ ਆ। ਦੂਸਰਾ ਇੱਥੇ ਆਪਾਂ ਜਿਹੜੀ ਲੱਸੀ ਜਿਹੜੀ ਬਚੀ ਸੀ ਤੇ ਉਹਨੂੰ ਛਾਣ ਲਿਆ ਆ ਪੌਣੇ ਦੇ ਵਿੱਚ ਪਾ ਕੇ। ਜਿੱਦਾਂ ਪਹਿਲਾਂ ਪੁਰਾਣੇ ਜ਼ਮਾਨੇ ਵਿੱਚ ਜਿਹੜੀਆਂ ਮਤਲਬ ਬੀਬੀਆਂ ਹੁੰਦੀਆਂ ਸੀ, ਉਹ ਲੱਸੀ ਨੂੰ ਇਸ ਤਰੀਕੇ ਨਾਲ ਜਿਹੜੀ ਆ ਉਹ ਛਾਣ ਲੈਂਦੀਆਂ ਸੀ। ਬਟ ਮੈਂ ਕਰਨ ਤੇ ਮੈਂ ਵੀ ਉੱਦਾਂ ਹੀ ਲੱਗੀ ਸੀ, ਬਟ ਮੈਂ ਖਲਾਰਾ ਜ਼ਿਆਦਾ ਪਾ ਲਿਆ ਸਲੈਬ ਦੇ ਉੱਪਰ। ਤੇ ਇਹਦੀ ਜਿਹੜੀ ਆਪਾਂ ਛਿੱਡੀ ਆ, ਉਹ ਇਹਨੂੰ ਚੰਗੀ ਤਰ੍ਹਾਂ ਕੁੱਟ-ਕੁੱਟ ਕੇ ਇਹਦੇ ਵਿੱਚੋਂ ਲੱਸੀ ਇੱਕਦਮ ਜਿਹੜੀ ਆ ਉਹ ਕੱਢ ਲੈਣੀ ਆ। ਤੇ ਇਹ ਲੱਸੀ ਜਿਹੜੀ ਆ ਛਿੱਡੀ ਤੋਂ ਹੀ ਪਤਾ ਲੱਗ ਜਾਂਦਾ ਕਿ ਜਿਹੜੀ ਇਲੈਕਟ੍ਰਿਕ ਮਧਾਣੀ ਆ ਉਹ ਵਧੀਆ ਕਿ ਨਹੀਂ, ਕਿਉਂਕਿ ਬਿਲਕੁਲ ਜਿਹੜੀ ਆ ਛਿੱਡੀ ਜਿਹੜੀ ਉਹ ਥੋੜ੍ਹੀ ਜਿਹੀ ਨਿਕਲੀ ਹੈ। ਜੇ ਤੁਸੀਂ ਹੱਥ ਨਾਲ ਦੁੱਧ ਰਿੜਕੋਗੇ ਤੇ ਇਹ ਜ਼ਿਆਦਾ ਛਿੱਡੀ ਜਿਹੜੀ ਉਹ ਜ਼ਿਆਦਾ ਨਿਕਲੇਗੀ। ਤੇ ਇਹ ਮਤਲਬ ਕਿ ਜਿਹੜੀ ਪਹਿਲਾਂ ਬਹੁਤ ਇਹਦੀ ਰੋਟੀਆਂ ਵਗੈਰਾ ਜਿਹੜੀਆਂ ਮਿੱਠੀਆਂ ਰੋਟੀਆਂ ਬਣਾਉਂਦੇ ਸੀ ਤੇ ਬਹੁਤ ਹੀ ਟੇਸਟੀ ਜਿਹੜੀਆਂ ਮਿੱਠੀਆਂ ਰੋਟੀਆਂ ਬਣਦੀਆਂ ਸੀ। ਤੇ ਅਸੀਂ ਤਿੰਨ ਆਈਟਮਾਂ ਕੱਢ ਲਈਆਂ ਨੇ, ਤੇ ਇੱਕ ਤੇ ਆਪਾਂ ਛਿੱਡੀ ਕੱਢ ਲਈ, ਮੱਖਣ ਕੱਢ ਲਿਆ ਤੇ ਲੱਸੀ। ਤੇ ਲੱਸੀ ਦੀ ਆਪਾਂ ਅੱਜ ਕੜ੍ਹੀ ਵਗੈਰਾ ਨਹੀਂ ਬਣਾਵਾਂਗੇ, ਆਪਾਂ ਆਲੂਆਂ ਦੀ ਸਬਜ਼ੀ ਬਣਾਵਾਂਗੇ, ਦਮ ਆਲੂ। ਤੇ ਹਾਂਜੀ, ਹੁਣ ਜਿਹੜੀ ਛਿੱਡੀ ਆਪਾਂ ਲਈ ਸੀ ਤੇ ਉਹਦੀਆਂ ਆਪਾਂ ਬਣਾਵਾਂਗੇ ਪਰੌਂਠੀਆਂ। ਬਹੁਤ ਹੀ ਟੇਸਟ ਜਿਹੜੀਆਂ ਪਰੌਂਠੀਆਂ ਜਿਹੜੀਆਂ ਲੱਗਦੀਆਂ ਨੇ। ਪਹਿਲਾਂ ਜਿਹੜੇ ਆ ਜ਼ਿਆਦਾ ਬੱਚੇ ਇਹਨਾਂ ਨੂੰ ਖਾਣਾ ਜਿਹੜਾ ਲਾਈਕ ਕਰਦੇ ਸੀ, ਖਾਂਦੇ ਤੇ ਹੁਣ ਵੀ ਹੈਗੇ ਆ, ਬਟ ਆਪਾਂ ਇਹ ਵਾਲੀਆਂ ਚੀਜ਼ਾਂ ਜਿਹੜੀਆਂ ਬਣਾਉਣੀਆਂ ਜਿਹੜੀਆਂ ਉਹ ਜ਼ਿਆਦਾ ਇਗਨੋਰ ਕਰਦੇ ਹਾਂ, ਟਾਈਮ ਟੇਕਿੰਗ ਨੇ। ਤੇ ਇਹਨੂੰ ਆਪਾਂ ਇਹਦੇ ਉੱਪਰ ਖੰਡ ਪਾ ਲੈਣੀ ਆ ਥੋੜ੍ਹੀ ਜਿਹੀ, ਤੇ ਬਹੁਤ ਹੀ ਟੇਸਟ ਜਿਹੜੀਆਂ ਰੋਟੀਆਂ ਇਹ ਬਣ ਕੇ ਹੋ ਜਾਂਦੀਆਂ ਤਿਆਰ। ਇੱਕ ਕੈਰਮਲਾਈਜ਼ ਜਿਹਾ ਟੇਸਟ ਜਿਹੜਾ ਇਹ ਇਹਦੇ ਆਉਂਦਾ ਆ। ਤੇ ਹਾਂਜੀ, ਤੇ ਵੀਡੀਓ ਜੇ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਔਰ ਫਸਟ ਟਾਈਮ ਚੈਨਲ ਨੂੰ ਦੇਖ ਲਿਓ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗੀ ਤੇ ਇਹ ਵੀ ਜ਼ਰੂਰ ਦੱਸਿਓ। ਤੇ ਪਲੱਸ ਜਿਹੜੀ ਰੋਟੀਆਂ ਇਹ ਵਾਲੀਆਂ ਬਹੁਤ ਹੀ ਜ਼ਿਆਦਾ, ਅਸੀਂ ਤਾਂ ਛੋਟੇ ਬਚਪਨ ਦੇ ਵਿੱਚ ਆਪਾਂ ਬਹੁਤ ਜ਼ਿਆਦਾ ਇਹ ਵਾਲੀਆਂ ਪਰੌਂਠੀਆਂ ਵਗੈਰਾ ਖਾਂਦੇ ਸੀ, ਬਟ ਹੁਣ ਤਾਂ ਇਸ ਸਮੇਂ ਦੇ ਨਾਲ ਜਿਹੜੀ ਆ ਇਹ ਵਾਲੀਆਂ ਰੋਟੀਆਂ ਖਾਣੀਆਂ ਜਿਹੜੀਆਂ ਉਹ ਛੱਡ ਦਿੰਦੇ ਨੇ ਅਸੀਂ ਵੀ ਤੇ ਬੱਚੇ ਵੀ। ਮਤਲਬ ਕਿ ਖਾ ਖਾ ਤਾਂ ਬੱਚੇ ਲੈਂਦੇ ਆ, ਬਟ ਅਸੀਂ ਇਹਨਾਂ ਵਾਲੀਆਂ ਚੀਜ਼ਾਂ ਨੂੰ ਬਣਾਉਣਾ ਜਿਹੜਾ ਘੱਟ ਪ੍ਰੈਫਰੈਂਸ ਕਰਦੇ ਹਾਂ। ਤੇ ਬਹੁਤ ਹੀ ਟੇਸਟ ਕੈਰਮਲਾਈਜ਼ ਜਿਹਾ ਟੇਸਟ ਆਉਂਦਾ ਆ, ਬਹੁਤ ਹੀ ਵਧੀਆ ਲੱਗਦੀ ਆ। ਜੇ ਤੁਸੀਂ ਨਹੀਂ ਖਾਧੀਆਂ ਅਜੇ ਤੱਕ ਇੱਦਾਂ ਦੀ ਰੋਟੀ ਤਾਂ ਪਲੀਜ਼ ਜ਼ਰੂਰ ਟਰਾਈ ਕਰਿਓ, ਬਹੁਤ ਹੀ ਟੇਸਟ ਜਿਹੜੀਆਂ ਰੋਟੀਆਂ ਬਣਦੀਆਂ ਨੇ। ਤੇ ਹਾਂਜੀ, ਤੇ ਇਹਦੇ ਵਿੱਚ ਇੱਕ ਮੈਂ ਹੋਰ ਥੋੜ੍ਹੀ ਜਿਹੀ ਸੂਜੀ ਪਾ ਲਈ ਸੀ ਤੇ ਇਹਦੇ ਵਿੱਚ ਫਿਰ ਥੋੜ੍ਹੀ ਜਿਹੀ ਖੰਡ ਪਾ ਕੇ ਤੁਸੀਂ ਇਸ ਤਰੀਕੇ ਨਾਲ ਵੀ ਬਣਾ ਸਕਦੇ ਜੇ, ਕਿਉਂਕਿ ਇਹਨੂੰ ਮਤਲਬ ਕਿ ਪੇੜੇ ਦੇ ਉੱਪਰ ਰੱਖ ਕੇ ਤੇ ਇਸ ਨੂੰ ਤੁਸੀਂ ਰੌਂਡ ਰੌਂਡ ਕਰ ਦੇਣਾ ਹੈ ਉੱਪਰੋਂ ਤੇ ਇੱਕ ਵਾਰ ਪ੍ਰੈਸ ਕਰਕੇ ਤੁਸੀਂ ਇਸ ਨੂੰ ਤੇ ਚੰਗੀ ਤਰ੍ਹਾਂ ਜਿਹੜੀ ਆ ਸਪਰੈਡ ਹੋ ਜਾਵੇਗੀ ਰੋਟੀ ਦੇ ਵਿੱਚ ਸਿੱਟੀ, ਤੇ ਬਹੁਤ ਹੀ ਟੇਸਟ ਜਿਹੜਾ ਕਮਾਲ ਦਾ ਆਉਂਦਾ ਆ। ਬਹੁਤ ਹੀ ਪੁਰਾਣੀਆਂ ਯਾਦਾਂ ਜਿਹੜੀਆਂ ਉਹ ਤਾਜ਼ਾ ਹੋ ਜਾਂਦੀਆਂ ਨੇ ਕਿ ਇੱਦਾਂ ਦੀਆਂ ਰੋਟੀਆਂ ਵੀ ਆਪਾਂ ਕਦੀ ਜਿਹੜੀਆਂ ਉਹ ਖਾਂਦੇ ਸੀ। ਤੇ ਦੂਸਰਾ ਤੁਹਾਨੂੰ ਅੱਜ ਆਪਾਂ ਦੱਸਾਂਗੇ ਕਿ ਚਾਹ ਜਿਹੜੀ ਆ ਉਹ ਕਿਵੇਂ ਬਣਾਈ ਦੀ ਹੈ, ਉਹ ਤੁਹਾਨੂੰ ਅੱਗੇ ਇਸ ਵੀਡੀਓ ਦੇ ਵਿੱਚ ਜ਼ਰੂਰ ਦੱਸਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਬਿਲਕੁਲ ਵੀ ਸਕਿਪ ਜਿਹੜੀ ਆ ਉਹ ਵੀਡੀਓ ਨਾ ਕਰਿਓ।
ਕੀ ਕੀ ਡਾਲਦੇ ਚਾਹ ਵਿੱਚ?
ਪਾਣੀ ਪਹਿਲਾਂ, ਉਹਦੇ ਬਾਅਦ ਥੋੜਾ ਸਾ ਦੁੱਧ, ਖੰਡ, ਉਹਦੇ ਬਾਅਦ ਦੁੱਧ, ਉਹਦੇ ਬਾਅਦ ਚਾਹ ਪੱਤੀ, ਉਹਦੇ ਬਾਅਦ ਫਿਰ ਤੋਂ ਖੰਡ।
ਠੀਕ ਹੈ।
ਜੀ।